ਸਤਿ ਸ਼੍ਰੀ ਅਕਾਲ ਜੀ, Canada News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। chrystia freeland ਲੜਨਗੇ ਲਿਬਰਲ ਲੀਡਰਸ਼ਿਪ ਚੋਣ, ਐਤਵਾਰ ਨੂੰ ਅਧਿਕਾਰਿਤ ਐਲਾਨ ਕਰਨ ਦੀ ਆਖੀ ਗੱਲ। ਵਿਦੇਸ਼ਾਂ ਤੋਂ ਸਿਖਲਾਈ ਪ੍ਰਾਪਤ ਡਾਕਟਰ ਹੋ ਰਹੇ ਨਾਕਾਮ, ਡਾਕਟਰਾਂ ਦੀ ਘਾਟ ਦਾ ਸਾਹਮਣਾ ਕਰ ਰਹੇ ਨੇ ਕੈਨੇਡੀਅਨ ਹਸਪਤਾਲ। Trump ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਦਾ ਸਮਾਂ ਕੀਤਾ ਗਿਆ ਤੈਅ, ਵੀਹ ਜਨਵਰੀ ਨੂੰ Canada ਦੇ ਜਵਾਬੀ ਟੈਰਿਫਾਂ ਦਾ ਹੋਵੇਗਾ ਖੁਲਾਸਾ। ਬਜ਼ੁਰਗਾਂ ਦੀਆਂ ਸਕੀਮਾਂ ਬਾਰੇ ਰਿਪੋਰਟ ਦਾ ਖੁਲਾਸਾ, ਦਸ ਹਜ਼ਾਰ ਤੋਂ ਵੱਧ ਬਜ਼ੁਰਗ ਬੁਢਾਪੇ ਦੇ ਲਾਭਾਂ ਤੋਂ ਹੋਏ ਵਾਂਝੇ। ਹੁਣ ਖਬਰਾਂ ਵਿਸਥਾਰ ਦੇ ਨਾਲ। ਸਾਬਕਾ ਵਿੱਤ ਮੰਤਰੀ ਤੇ ਉਪ ਪ੍ਰਧਾਨ ਮੰਤਰੀ chrystia freeland ਦੇ ਵੱਲੋਂ ਲਿਬਰਲ ਲੀਡਰਸ਼ਿਪ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਹੈ। ਉਹਨਾਂ ਨੇ ਟਵੀਟ ਕੀਤਾ ਹੈ, ਪਰ ਹਜੇ ਅਧਿਕਾਰਿਤ ਐਲਾਨ ਹੋਣਾ ਬਾਕੀ ਹੈ। ਸਾਬਕਾ ਉਪ ਪ੍ਰਧਾਨ ਮੰਤਰੀ ਤੇ ਵਿੱਤ ਮੰਤਰੀ ਐਤਵਾਰ ਨੂੰ ਮੁਹਿੰਮ ਦੀ ਸ਼ੁਰੂਆਤ ਕਰਨਗੇ। ਸਾਬਕਾ ਵਿੱਤ ਮੰਤਰੀ ਤੇ ਉਪ ਪ੍ਰਧਾਨ ਮੰਤਰੀ chrystia freeland ਨੇ ਐਲਾਨ ਕਰ ਦਿੱਤਾ ਹੈ ਕਿ ਉਹ ਲਿਬਰਲ ਲੀਡਰਸ਼ਿਪ ਦੀ ਦੌੜ 'ਚ ਸ਼ਾਮਿਲ ਹੋ ਰਹੇ ਨੇ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਘੱਟ ਸ਼ਬਦਾਂ ਵਾਲੀ ਪੋਸਟ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਨੇ ਸਿਰਫ ਇਹ ਕਿਹਾ ਕਿ ਉਹ Canada ਲਈ ਲੜਨ ਲਈ ਚੋਣ ਲੜ ਰਹੇ ਨੇ। ਉਹਨਾਂ ਦੀ ਅਧਿਕਾਰਤ ਮੁਹਿੰਮ ਦੀ ਸ਼ੁਰੂਆਤ ਐਤਵਾਰ ਨੂੰ ਹੋਵੇਗੀ, ਪਰ ਪੋਸਟ ਵਿੱਚ ਇਸ ਬਾਰੇ ਕੋਈ ਵੇਰਵਾ ਨਹੀਂ ਹੈ ਕਿ ਇਹ ਕਿਸ ਵੇਲੇ ਤੇ ਕਿੱਥੇ ਹੋਵੇਗੀ। ਫਰੀਲੈਂਡ ਦਾ ਐਲਾਨ ਉਦੋਂ ਆਇਆ ਹੈ ਜਦੋਂ ਇੱਕ ਦਿਨ ਪਹਿਲਾਂ ਵੀਰਵਾਰ ਨੂੰ ਸਾਬਕਾ bank of Canada governor Mark Carney ਨੇ ਵੀ ਲਿਬਰਲ ਲੀਡਰਸ਼ਿਪ ਰੇਸ 'ਚ ਆਪਣੀ ਉਮੀਦਵਾਰੀ ਦਾ ਐਲਾਨ ਕਰ ਦਿੱਤਾ ਹੈ। ਹੁਣ ਤੱਕ ਦੋ ਕੈਬਨਿਟ ਮੰਤਰੀ, ਸਿਹਤ ਮੰਤਰੀ ਮਾਰਕ ਹੋਲੈਂਡ ਅਤੇ ਮੱਛੀ ਪਾਲਣ ਮੰਤਰੀ ਡੀਐਨ ਲੈਬੂਥਲੀਏ ਫਰੀਲੈਂਡ ਦੀ ਲੀਡਰਸ਼ਿਪ ਉਮੀਦਵਾਰੀ ਦਾ ਸਮਰਥਨ ਕਰ ਚੁੱਕੇ ਨੇ। ਹਾਲਾਂਕਿ ਜ਼ਿਆਦਾਤਰ ਮੰਤਰੀਆਂ ਨੇ ਇਸ ਬਾਰੇ ਕੋਈ ਗੱਲ ਨਹੀਂ ਕੀਤੀ ਕਿ ਉਹ ਲੀਡਰਸ਼ਿਪ ਮੁਕਾਬਲੇ 'ਚ ਕਿਸ ਉਮੀਦਵਾਰ ਦਾ ਸਮਰਥਨ ਕਰਨਗੇ। ਜ਼ਿਕਰ ਖਾਸ ਹੈ ਕਿ liberal party ਨੌਂ ਮਾਰਚ ਨੂੰ ਨਵਾਂ ਲੀਡਰ ਚੁਣੇਗੀ। ਉਮੀਦਵਾਰਾਂ ਨੂੰ ਮੁਕਾਬਲੇ 'ਚ ਹਿੱਸਾ ਲੈਣ ਦੇ ਆਪਣੇ ਇਰਾਦੇ ਦਾ ਐਲਾਨ ਤੇ ਐਂਟਰੀ ਫੀਸ ਦਾ ਭੁਗਤਾਨ ਤੇਈ ਜਨਵਰੀ ਤੱਕ ਕਰਨਾ ਪਵੇਗਾ। ਲੋਕ ਸਤਾਈ ਜਨਵਰੀ ਤੱਕ ਲੀਡਰਸ਼ਿਪ ਰੇਸ ਵਿੱਚ ਵੋਟ ਪਾਉਣ ਲਈ ਪਾਰਟੀ ਨਾਲ ਰਜਿਸਟਰ ਕਰ ਸਕਦੇ ਨੇ। chrystia freeland ਨੇ ਬੀਤੇ ਸਾਲ ਦਸੰਬਰ ਮਹੀਨੇ ਦੇ ਵਿੱਚ ਆਪਣੇ ਮੰਤਰਾਲੇ ਤੋਂ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਲਗਾਤਾਰ ਪ੍ਰਧਾਨ ਮੰਤਰੀ justin trudeau ਦੇ ਉੱਤੇ ਵੀ ਅਸਤੀਫਾ ਦੇਣ ਦਾ ਦਬਾਅ ਵੱਧ ਗਿਆ ਸੀ ਅਤੇ ਇਸ ਸਾਲ ਦੀ ਸ਼ੁਰੂਆਤ ਹੁੰਦਿਆਂ ਸਾਰ ਹੀ ਪ੍ਰਧਾਨ ਮੰਤਰੀ justin trudeau ਨੇ ਐਲਾਨ ਕਰ ਦਿੱਤਾ ਕਿ ਜਦੋਂ liberal party ਆਪਣਾ ਨਵਾਂ ਲੀਡਰ ਚੁਣ ਲਵੇਗੀ ਤਾਂ ਉਹ ਆਪਣੇ ਅਹੁਦੇ ਨੂੰ ਉਦੋਂ ਹੀ ਛੱਡ ਦੇਣਗੇ। Canada ਦੇ ਵਿੱਚ ਡਾਕਟਰਾਂ ਦੀ ਘਾਟ ਹੈ, ਪਰ ਵਿਦੇਸ਼ਾਂ ਤੋਂ ਸਿਖਲਾਈ ਪ੍ਰਾਪਤ ਕਰਕੇ ਆਏ ਹਜ਼ਾਰਾਂ ਡਾਕਟਰ ਇੱਥੇ ਕੰਮ ਨਹੀਂ ਕਰ ਪਾ ਰਹੇ ਕਿਉਂਕਿ ਉਹਨਾਂ ਤੋਂ ਟੈਸਟ ਪਾਸ ਨਹੀਂ ਹੋ ਪਾ ਰਹੇ। ਐਡਵੋਕੇਸੀ ਗਰੁੱਪਸ ਅਨੁਸਾਰ ਕਾਨੂੰਨੀ ਤੇ ਤਕਨੀਕੀ ਸ਼ਰਤਾਂ ਵਿਦੇਸ਼ਾਂ ਤੋਂ ਸਿਖਲਾਈ ਪ੍ਰਾਪਤ ਡਾਕਟਰਾਂ ਨੂੰ ਮੈਡੀਕਲ ਅਭਿਆਸ ਕਰਨ ਤੋਂ ਰੋਕ ਰਹੀਆਂ ਨੇ। Canada ਇਸ ਸਮੇਂ ਡਾਕਟਰਾਂ ਦੀ ਘਾਟ ਨਾਲ ਜੂਝ ਰਿਹਾ ਹੈ, ਪਰ ਇਸ ਦੇ ਬਾਵਜੂਦ ਵਿਦੇਸ਼ਾਂ ਤੋਂ ਸਿਖਲਾਈ ਪ੍ਰਾਪਤ ਡਾਕਟਰਾਂ ਨੂੰ Canada ਵਿੱਚ ਡਾਕਟਰੀ ਅਭਿਆਸ ਕਰਨ ਲਈ ਕਈ ਰੁਕਾਵਟਾਂ ਦਰਪੇਸ਼ ਆ ਰਹੀਆਂ ਨੇ।
ਐਡਵੋਕੇਸੀ ਗਰੁੱਪਸ ਅਨੁਸਾਰ ਇਸ ਵਰਤਾਰੇ ਕਰਕੇ ਹਜ਼ਾਰਾਂ ਅਜਿਹੇ ਡਾਕਟਰ ਨੇ ਜੋ ਕਿਸੇ ਹੋਰ ਕਿੱਤੇ 'ਚ ਕੰਮ ਕਰ ਰਹੇ ਨੇ। ਇਸਮੈਲਡਾ ਰੈਮੀਰੇਜ਼ ਦੋ ਹਜ਼ਾਰ ਬਾਈ ਵਿੱਚ ਡੋਮਿਨੀਕਨ ਰਿਪਬਲਿਕਨ ਤੋਂ ਕਿਊਬੈਕ ਆਈ ਸੀ। ਆਪਣੇ ਮੁਲਕ 'ਚ ਡਾਕਟਰ ਹੋਣ ਦੇ ਬਾਵਜੂਦ ਉਸ ਨੂੰ ਡਾਕਟਰ ਦੇ ਚਿੱਟੇ ਕੋਟ ਦੀ ਬਜਾਏ ਮੈਕਡੋਨਲਡ ਦੀ ਵਰਦੀ ਪਾਉਣੀ ਪਈ ਹੈ। Canada 'ਚ ਕੰਮ ਕਰਨ ਵਾਲੇ ਅੰਤਰਰਾਸ਼ਟਰੀ ਸਿਖਲਾਈ ਪ੍ਰਾਪਤ ਡਾਕਟਰਾਂ ਦੀ ਗਿਣਤੀ ਵਧਾਉਣ ਦੇ ਉਦੇਸ਼ ਨਾਲ ਪ੍ਰਕਿਰਿਆ 'ਚ ਤਬਦੀਲੀਆਂ ਦੇ ਬਾਵਜੂਦ ਵਿਦੇਸ਼ਾਂ ਤੋਂ ਸਿਖਲਾਈ ਪ੍ਰਾਪਤ ਡਾਕਟਰਾਂ, ਜਿਨ੍ਹਾਂ ਨੂੰ ਆਈ ਟੀ ਪੀਜ਼ ਵੀ ਕਿਹਾ ਜਾਂਦਾ ਹੈ, ਉਹਨਾਂ ਨੂੰ ਹਜੇ ਤੱਕ ਵੀ ਇੱਕ ਗੁੰਝਲਦਾਰ ਪ੍ਰਣਾਲੀ, ਮੌਕਿਆਂ ਦੀ ਘਾਟ ਤੇ ਕੁਝ ਖਾਸ ਸ਼ਰਤਾਂ ਵਰਗੀਆਂ ਮਹੱਤਵਪੂਰਨ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਰਕੇ ਕੁਝ ਲੋਕ ਅਸਥਾਈ ਤੌਰ ਤੇ Canada ਛੱਡਣ ਲਈ ਮਜਬੂਰ ਹੋ ਗਏ ਨੇ। ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਸਾਢੇ ਛੇ ਮਿਲੀਅਨ ਤੋਂ ਵੱਧ ਕੈਨੇਡੀਅਨਾਂ ਕੋਲ ਫੈਮਿਲੀ ਡਾਕਟਰ ਤੱਕ ਪਹੁੰਚ ਨਹੀਂ ਹੈ ਤੇ ਇਹ ਗਿਣਤੀ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ। ਸੀ ਐਮ ਏ ਦੇ ਪ੍ਰੈਜ਼ੀਡੈਂਟ ਡਾਕਟਰ ਜੋਸ ਰਿਮਰ ਦਾ ਕਹਿਣਾ ਹੈ ਕਿ ਕੋਵਿਡ ਵੇਲੇ ਮੈਡੀਕਲ ਸਿਸਟਮ ਦੀ ਹਾਲਤ ਵੇਖੀ ਹੈ, ਵੱਡੀ ਗਿਣਤੀ 'ਚ ਡਾਕਟਰ ਕੰਮ ਦੇ ਘੰਟੇ ਘਟਾ ਰਹੇ ਨੇ, ਬਹੁਤ ਸਾਰੇ ਡਾਕਟਰ ਸੇਵਾ ਮੁਕਤ ਹੋਣ ਦੇ ਕੰਢੇ ਨੇ। ਉਹਨਾਂ ਕਿਹਾ ਕਿ ਡਾਕਟਰਾਂ ਦੀ ਬਹੁਤ ਜ਼ਿਆਦਾ ਮੰਗ ਹੈ ਤੇ ਉਸ ਨੂੰ ਪੂਰਾ ਕਰਨ ਲਈ ਡਾਕਟਰ ਬਹੁਤ ਥੋੜ੍ਹੇ ਪੈ ਰਹੇ ਨੇ। ਇਹ ਸਪਸ਼ਟ ਨਹੀਂ ਹੈ ਕਿ Canada ਵਿੱਚ ਵਿਦੇਸ਼ਾਂ ਤੋਂ ਸਿਖਲਾਈ ਪ੍ਰਾਪਤ ਡਾਕਟਰਾਂ ਦੀ ਗਿਣਤੀ ਕਿੰਨੀ ਹੈ, ਪਰ ਓਂਟਾਰੀਓ ਤੇ ਅਲਬਰਟਾ ਦੇ ਐਡਵੋਕੇਸੀ ਗਰੁੱਪਸ ਅਨੁਸਾਰ ਇਹ ਗਿਣਤੀ ਪੰਜ ਹਜ਼ਾਰ ਤੋਂ ਜ਼ਿਆਦਾ ਹੈ। ਗਰੁੱਪ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਸ ਗਿਣਤੀ ਵਿੱਚ ਜ਼ਿਆਦਾਤਰ ਲੋਕ ਡਾਕਟਰ ਵਜੋਂ ਕੰਮ ਨਹੀਂ ਕਰ ਰਹੇ। ਡਾਕਟਰ ਰੀਮਰ ਨੇ ਦੱਸਿਆ ਹੈ ਕਿ ਆਈ ਟੀ ਪੀਜ਼ ਲਈ ਸਭ ਤੋਂ ਪਹਿਲੀ ਪੇਚੀਦਗੀ ਇਹ ਮੁਸ਼ਕਿਲ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਹੁੰਦੀ ਹੈ। Canada ਦੇ ਸਾਰੇ ਤੇਰਾਂ ਸੂਬਿਆਂ ਤੇ ਪ੍ਰਦੇਸ਼ਾਂ ਲਈ ਵੱਖ-ਵੱਖ ਲਾਇਸੈਂਸ ਲੋੜਾਂ ਨੇ। ਉਹ ਲੋੜਾਂ ਇਸ ਗੱਲ ਤੇ ਨਿਰਭਰ ਕਰਦੀਆਂ ਨੇ ਕਿ ਅੰਤਰਰਾਸ਼ਟਰੀ ਡਾਕਟਰ ਨੇ ਕਿੱਥੋਂ ਸਿਖਲਾਈ ਪ੍ਰਾਪਤ ਕੀਤੀ ਹੈ। ਸੂਬੇ ਤੇ ਮੈਡੀਕਲ ਪਾਥ ਤੇ ਨਿਰਭਰ ਕਰਦੀਆਂ ਇੱਕ ਅੰਤਰਰਾਸ਼ਟਰੀ ਸਿਖਲਾਈ ਪ੍ਰਾਪਤ ਡਾਕਟਰ ਨੂੰ ਚਾਰ ਪ੍ਰੀਖਿਆਵਾਂ ਦੇਣੀਆਂ ਪੈ ਸਕਦੀਆਂ ਨੇ ਤੇ ਇਹ ਸਭ ਉਦੋਂ ਹੁੰਦਾ ਹੈ ਜਦੋਂ Canada 'ਚ ਨਵਾਂ ਜੀਵਨ ਬਣਾ ਰਹੇ ਨੇ, ਘਰ ਚਲਾ ਰਹੇ ਨੇ ਤੇ ਪਰਿਵਾਰ ਪਾਲ ਰਹੇ ਨੇ। ਹਰੇਕ ਟੈਸਟ ਤੇ ਤਕਰੀਬਨ ਬੱਤੀ ਸੌ ਪਚਵੰਜਾ ਡਾਲਰ ਦਾ ਖਰਚ ਆਉਂਦਾ ਹੈ। ਕਿਊਬੈਕ ਦੀ ਇੱਕ ਗੈਰ ਮੁਨਾਫਾ ਲੈਸ ਏਂਜਲਸ ਲਸ ਪੋਏ ਨੇ ਦੱਸਿਆ ਹੈ ਕਿ ਉਹ ਗਿਆਰਾਂ ਸੌ ਤੋਂ ਵੱਧ ਆਈ ਟੀ ਪੀਜ਼ ਨਾਲ ਕੰਮ ਕਰ ਚੁੱਕੀ ਹੈ ਤੇ ਸਿਰਫ ਦਸ ਫੀਸਦੀ ਨੇ ਡਾਕਟਰੀ ਲਾਇਸੈਂਸ ਲੈਣ ਦੀ ਚੋਣ ਕੀਤੀ ਹੈ। ਸੰਸਥਾ ਅਨੁਸਾਰ ਇਹਨਾਂ ਵਿੱਚੋਂ ਜ਼ਿਆਦਾਤਰ ਲੋਕਾਂ ਨੇ ਕੈਨੇਡੀਅਨ ਟੈਸਟ ਪਾਸ ਕੀਤੇ ਨੇ। ਰਮਰੇਜ਼ ਨੇ ਦੱਸਿਆ ਹੈ ਕਿ ਟੈਸਟ ਪਾਸ ਕਰਨ ਤੋਂ ਬਾਅਦ ਅਗਲੀ ਰੁਕਾਵਟ ਰੈਜ਼ੀਡੈਂਸੀ ਲਈ ਥਾਂ ਪ੍ਰਾਪਤ ਕਰਨਾ ਹੈ, ਜਿੱਥੇ ਡਾਕਟਰਾਂ ਨੂੰ ਹਸਪਤਾਲਾਂ ਤੇ ਕਲੀਨਿਕਾਂ ਵਿੱਚ ਸਿਖਲਾਈ ਦਿੱਤੀ ਜਾਂਦੀ ਹੈ। ਇਹ ਪ੍ਰਕਿਰਿਆ ਸਾਲ ਵਿੱਚ ਇੱਕ ਵਾਰ ਵਾਪਰਦੀ ਹੈ, ਜਿਸ ਵਿੱਚ ਬਹੁਤੀਆਂ ਸੀਟਾਂ ਕੈਨੇਡੀਅਨ ਮੈਡੀਕਲ ਸਕੂਲਾਂ ਤੋਂ ਪਾਸ ਹੋਏ ਡਾਕਟਰਾਂ ਲਈ ਰਾਖਵੀਆਂ ਹੁੰਦੀਆਂ ਨੇ। ਪਿਛਲੇ ਸਾਲ ਕੈਨੇਡੀਅਨ ਮੈਡੀਕਲ ਸਕੂਲਾਂ ਤੋਂ ਪਾਸ ਉਨੱਤੀ ਸੌ ਛੱਤੀ ਗ੍ਰੈਜੂਏਟਸ ਨੂੰ ਰੈਜ਼ੀਡੈਂਸੀ ਮਿਲੀ, ਜਦਕਿ ਆਈ ਟੀ ਪੀਜ਼ ਦੀ ਇਹ ਗਿਣਤੀ ਛੇ ਸੌ ਇਕਹੱਤਰ ਸੀ। ਰਮਰੇਜ਼ ਨੂੰ ਰੈਜ਼ੀਡੈਂਸੀ ਲਈ ਨਹੀਂ ਚੁਣਿਆ ਗਿਆ ਅਤੇ ਉਸ ਨੂੰ ਇਸ ਬਾਰੇ ਕੋਈ ਫੀਡਬੈਕ ਨਹੀਂ ਮਿਲਿਆ ਕਿ ਉਹ ਆਪਣੀ ਅਰਜ਼ੀ ਨੂੰ ਕਿਵੇਂ ਸੁਧਾਰ ਸਕਦੇ ਨੇ।
ਉਹਨਾਂ ਨੇ ਕਿਹਾ ਹੈ ਕਿ ਸਾਨੂੰ ਕੋਈ ਛੋਟ ਨਹੀਂ ਚਾਹੀਦੀ, ਕੋਈ ਸ਼ਾਰਟਕਟ ਨਹੀਂ ਚਾਹੀਦਾ, ਪਰ ਘੱਟੋ-ਘੱਟ ਇਹ ਪ੍ਰਕਿਰਿਆ ਪਾਰਦਰਸ਼ੀ ਤਾਂ ਹੋਵੇ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਆਈਟੀਪੀਜ਼ ਲਈ ਉਨਾਹਠ ਸਮਰਪਿਤ ਸੀਟਾਂ ਦਾ ਵਾਧਾ ਹੋਇਆ ਹੈ। Newfoundland and Labrador, New Brunswick, Ontario, Manitoba ਤੇ ਅਲਬਰਟਾ ਸਣੇ ਕਈ ਸੂਬਿਆਂ ਨੇ ਹੋਰ ਪਲੇਸਮੈਂਟਾਂ ਜੋੜਨ ਦੀ ਯੋਜਨਾ ਬਣਾਈ ਹੈ। ਸੈਨੇਟ ਦੀ ਇੱਕ ਤਾਜ਼ਾ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਫੈਡਰਲ ਸਰਕਾਰ ਨੂੰ ਪ੍ਰਤੀ ਸਾਲ ਆਈਟੀਪੀਜ਼ ਲਈ ਸਾਢੇ ਸੱਤ ਸੌ ਸੀਟਾਂ ਨੂੰ ਫੰਡ ਦੇਣਾ ਚਾਹੀਦਾ ਹੈ। ਰਿਪੋਰਟ ਦਾ ਕਹਿਣਾ ਹੈ ਕਿ ਉਹ ਡਾਕਟਰ ਫਿਰ ਲਗਭਗ ਇੱਕ ਦਸ਼ਮਲਵ ਇੱਕ ਮਿਲੀਅਨ ਕੈਨੇਡੀਅਨਾਂ ਦੀ ਦੇਖਭਾਲ ਕਰ ਸਕਦੇ ਨੇ। ਪਰ Federation of Medical Regulatory Authorities of Canada ਨਾਲ ਜੁੜੀ ਸਟੈਫਨੀ ਰਾਈਸ ਕਹਿੰਦੀ ਹੈ ਕਿ ਸੀਟਾਂ ਦੀ ਫੰਡਿੰਗ ਹੀ ਇਕਲੌਤਾ ਮੁੱਦਾ ਨਹੀਂ, ਸਗੋਂ ਨਵੇਂ ਡਾਕਟਰਾਂ ਨੂੰ ਟ੍ਰੇਨਿੰਗ ਦੇਣ ਵਾਲੇ ਲਾਇਸੈਂਸਸ਼ੁਦਾ ਡਾਕਟਰਾਂ ਦੀ ਵੀ ਘਾਟ ਹੈ। ਸੂਬੇ ਲਾਇਸੈਂਸ ਪ੍ਰਕਿਰਿਆ ਨੂੰ ਤੇਜ਼ ਕਰਨ ਦੇ ਤਰੀਕਿਆਂ ਤੇ ਵਿਚਾਰ ਕਰ ਰਹੇ ਨੇ। ਪੀਆਈ ਨੂੰ ਛੱਡ ਕੇ ਬਾਕੀ ਸੂਬਿਆਂ ਨੇ ਪ੍ਰੈਕਟਿਸ ਰੈਡੀ ਅਸੈਸਮੈਂਟ ਦੀ ਸ਼ੁਰੂਆਤ ਕੀਤੀ ਹੈ। ਇਹ ਪ੍ਰੋਗਰਾਮ ਬਾਰਾਂ ਹਫ਼ਤਿਆਂ ਦਾ ਡਾਕਟਰਾਂ ਦਾ ਕਲੀਨਿਕ ਵਿਖੇ ਕੰਮ ਕਰਦਿਆਂ ਦਾ ਮੁਲਾਂਕਣ ਹੈ, ਜਿੱਥੇ ਇੱਕ ਲਾਇਸੈਂਸਸ਼ੁਦਾ ਡਾਕਟਰ ਦੀ ਨਿਗਰਾਨੀ ਹੇਠ ਆਈਟੀਪੀਜ਼ ਦਾ ਮੁਲਾਂਕਣ ਕੀਤਾ ਜਾਂਦਾ ਹੈ। ਇਹ ਪ੍ਰੋਗਰਾਮ ਕਿੰਨੇ ਦਿਨ ਦਾ ਹੋਵੇ, ਕਿੱਥੇ ਹੋਵੇ, ਇਹ ਹਰ ਸੂਬੇ 'ਚ ਵੱਖੋ-ਵੱਖ ਹੈ। ਜ਼ਿਆਦਾਤਰ ਪ੍ਰੋਗਰਾਮ ਫੈਮਿਲੀ ਡਾਕਟਰ ਬਣਾਉਣ ਬਾਰੇ ਨੇ। ਇਸ ਤੋਂ ਇਲਾਵਾ ਆਈਟੀਪੀ ਨੂੰ ਆਪਣਾ ਪੂਰਾ ਲਾਇਸੈਂਸ ਪ੍ਰਾਪਤ ਕਰਨ ਲਈ ਕੁਝ ਸ਼ਰਤਾਂ ਨਾਲ ਸਹਿਮਤ ਹੋਣਾ ਪੈਂਦਾ ਹੈ, ਜਿਵੇਂ ਕਿ ਓਂਟਾਰੀਓ 'ਚ ਉਹਨਾਂ ਨੂੰ ਪਹਿਲਾਂ ਇੱਕ ਪੇਂਡੂ ਜਾਂ ਉੱਤਰੀ ਸ਼ਹਿਰ ਵਿੱਚ ਤਿੰਨ ਸਾਲਾਂ ਲਈ ਕੰਮ ਕਰਨਾ ਜ਼ਰੂਰੀ ਹੈ। ਵਿਦੇਸ਼ਾਂ ਤੋਂ ਸਿਖਲਾਈ ਪ੍ਰਾਪਤ ਡਾਕਟਰਾਂ ਲਈ ਇੱਕ ਹੋਰ ਚੁਣੌਤੀ ਇਹ ਹੈ ਕਿ ਪੀਆਰਏ ਲਈ ਯੋਗਤਾ ਪੂਰੀ ਕਰਨ ਲਈ ਉਹਨਾਂ ਨੇ ਇੱਕ ਨਿਸ਼ਚਿਤ ਸਮਾਂ ਇੱਕ ਡਾਕਟਰ ਵਜੋਂ ਕੰਮ ਕੀਤਾ ਹੋਣਾ ਚਾਹੀਦਾ ਹੈ। ਕਈ ਸੂਬੇ ਪਿਛਲੇ ਤਿੰਨ ਸਾਲਾਂ 'ਚ ਲਗਭਗ ਛੇ ਮਹੀਨਿਆਂ ਦਾ ਡਾਕਟਰੀ ਅਭਿਆਸ ਭਾਲਦੇ ਨੇ। ਓਗਨਫੀਗੋ ਐਕਪੋਮੀ ਕਹਿੰਦੇ ਨੇ ਕਿ ਉਹ ਦੋ ਹਜ਼ਾਰ ਸੋਲਾਂ ਦੇ ਵਿੱਚ Canada ਆਉਣ ਤੋਂ ਪਹਿਲਾਂ ਨਾਈਜੀਰੀਆ 'ਚ ਡਾਕਟਰ ਸੀ। ਉਸ ਨੂੰ ਤਾਜ਼ਾ ਡਾਕਟਰੀ ਤਜਰਬੇ ਵਾਲੀ ਸ਼ਰਤ ਪੂਰੀ ਕਰਨ ਲਈ ਕਈ ਵਾਰ ਨਾਈਜੀਰੀਆ ਵਾਪਸ ਜਾਣਾ ਪਿਆ ਤੇ ਕੁਝ ਮਹੀਨੇ ਉੱਥੇ ਬਿਤਾਉਣੇ ਪਏ। ਫਾਇਜ਼ਾ ਆਮੀਰ ਦੋ ਹਜ਼ਾਰ ਬਾਈ 'ਚ ਬ੍ਰਿਟਿਸ਼ ਕੋਲੰਬੀਆ ਆਏ। ਉਸ ਕੋਲ ਪਾਕਿਸਤਾਨ ਤੇ ਦੁਬਈ ਦਾ ਪੰਦਰਾਂ ਸਾਲ ਦਾ ਡਾਕਟਰੀ ਦਾ ਐਕਸਪੀਰੀਅੰਸ ਹੈ। ਉਹ ਕਹਿੰਦੇ ਨੇ ਕਿ ਦੁਬਈ ਵਿੱਚ ਉਸ ਨੂੰ ਟੈਸਟ ਪਾਸ ਕਰਨ ਮਗਰੋਂ ਤਿੰਨ ਦਿਨਾਂ ਵਿੱਚ ਮੈਡੀਕਲ ਲਾਇਸੈਂਸ ਮਿਲ ਗਿਆ ਸੀ। Canada 'ਚ ਉਹ ਇੱਕ ਟੈਸਟ ਪਾਸ ਕਰ ਚੁੱਕੀ ਹੈ ਤੇ ਦੂਜੇ ਦੀ ਤਿਆਰੀ ਕਰ ਰਹੀ ਹੈ, ਪਰ ਨਾਲ-ਨਾਲ ਗੁਜ਼ਾਰੇ ਲਈ ਨੌਕਰੀ ਵੀ ਲੱਭ ਰਹੀ ਹੈ। ਫਾਇਜ਼ਾ ਨੇ ਕਿਹਾ ਹੈ ਕਿ ਇੱਥੇ ਆਉਣ ਤੋਂ ਪਹਿਲਾਂ ਉਹ ਬਹੁਤ ਊਰਜਾਵਾਨ ਸੀ। ਉਸ ਨੂੰ ਬਹੁਤ ਜ਼ਿਆਦਾ ਉਮੀਦ ਸੀ ਕਿ ਹੁਣ ਉਸ ਵਾਸਤੇ, ਉਸਦੇ ਬੱਚਿਆਂ ਵਾਸਤੇ ਭਵਿੱਖ ਬਹੁਤ ਸ਼ਾਨਦਾਰ ਹੋਵੇਗਾ ਜਾਂ ਕੈਨੇਡੀਅਨ ਸਿਹਤ ਪ੍ਰਣਾਲੀ ਕੁਝ ਦਬਾਅ ਨੂੰ ਘਟਾਉਣ ਲਈ ਮਦਦ ਕਰ ਸਕਦੀ ਹੈ, ਪਰ ਇਸ ਸਮੇਂ ਉਸ ਦੀਆਂ ਸਾਰੀਆਂ ਉਮੀਦਾਂ ਤੇ ਪਾਣੀ ਫਿਰਦਾ ਹੋਇਆ ਵਿਖਾਈ ਦੇ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਦੇ ਸਹੁੰ ਚੁੱਕ ਸਮਾਗਮ ਵਾਲੇ ਦਿਨ ਹੀ ਹੋ ਸਕਦਾ ਹੈ Canada ਦੇ ਜਵਾਬੀ ਟੈਰਿਫਾਂ ਦਾ ਖੁਲਾਸਾ। ਇਹ ਖਬਰ ਸੂਤਰਾਂ ਤੋਂ ਸਾਹਮਣੇ ਆਈ ਹੈ। ਸ਼ੁਰੂਆਤੀ ਜਵਾਬੀ Tariff ਸੈਂਤੀ ਬਿਲੀਅਨ ਡਾਲਰ ਦੇ ਅਮਰੀਕੀ ਉਤਪਾਦਾਂ ਤੇ ਲਾਗੂ ਹੋ ਸਕਦੇ ਨੇ।
ਰੇਡੀਓ ਕੈਨੇਡਾ ਨੂੰ ਜਾਣਕਾਰੀ ਮਿਲੀ ਹੈ ਕਿ ਅਮਰੀਕਾ ਦੇ ਮਨੋਨੀਤ ਰਾਸ਼ਟਰਪਤੀ ਡੋਨਾਲਡ Trump ਦੇ ਸਹੁੰ ਚੁੱਕਣ ਵਾਲੇ ਦਿਨ ਹੀ Canada ਆਪਣੇ ਜਵਾਬੀ ਟੈਰਿਫਾਂ ਦੇ ਪਹਿਲੇ ਗੇੜ ਦਾ ਐਲਾਨ ਕਰਨ ਦੀ ਯੋਜਨਾ ਬਣਾ ਰਿਹਾ ਹੈ। ਜਵਾਬੀ Tariff ਸੈਂਤੀ ਬਿਲੀਅਨ ਡਾਲਰ ਦੇ ਸਮਾਨ ਤੇ ਲਾਗੂ ਹੋਣਗੇ, ਜੋ ਕੈਨੇਡੀਅਨ ਆਰਥਿਕਤਾ ਲਈ ਘੱਟ ਨੁਕਸਾਨਦੇਹ ਹੋਣਗੇ। Trump ਨੇ ਕੈਨੇਡੀਅਨ ਵਸਤਾਂ ਤੇ ਪੱਚੀ ਫੀਸਦੀ Tariff ਲਾਉਣ ਦੀ ਧਮਕੀ ਦਿੱਤੀ ਹੈ। ਕੈਨੇਡੀਅਨ ਸਰਕਾਰ ਵਾਧੂ ਜਵਾਬੀ Tariff ਵੀ ਤਿਆਰ ਕਰ ਰਹੀ ਹੈ, ਜੋ Trump ਪ੍ਰਸ਼ਾਸਨ ਦੀਆਂ ਕਾਰਵਾਈਆਂ ਤੇ ਨਿਰਭਰ ਕਰਦੇ ਨੇ। ਇੱਕ ਸੌ ਦਸ ਬਿਲੀਅਨ ਡਾਲਰ ਤੱਕ ਕਵਰ ਕੀਤਾ ਜਾ ਸਕਦਾ ਹੈ। ਇਹ ਸੰਭਾਵੀ ਤੌਰ ਤੇ ਕੈਨੇਡੀਅਨ ਅਰਥਚਾਰੇ ਲਈ ਵਧੇਰੇ ਨੁਕਸਾਨਦੇਹ ਹੋ ਸਕਦੇ ਨੇ। Trump ਵੀਹ ਜਨਵਰੀ ਨੂੰ ਰਾਸ਼ਟਰਪਤੀ ਵਜੋਂ ਹਲਫ ਲੈਣਗੇ। ਸ਼ੁਰੂਆਤੀ ਜਵਾਬੀ ਕਾਰਵਾਈ ਦਾ ਐਲਾਨ ਸੋਮਵਾਰ ਨੂੰ ਹੋ ਸਕਦਾ ਹੈ, ਜੇਕਰ Trump ਸਹੁੰ ਚੁੱਕਣ ਤੋਂ ਬਾਅਦ ਟੈਰਿਫਾਂ ਨੂੰ ਲਾਗੂ ਕਰਦੇ ਨੇ। Tariff ਲਾਗੂ ਹੋਣ ਤੋਂ ਪਹਿਲਾਂ ਪੰਦਰਾਂ ਤੇ ਤੀਹ ਦਿਨਾਂ ਦੇ ਵਿਚਾਲੇ ਸਲਾਹ ਮਸ਼ਵਰੇ ਦੀ ਮਿਆਦ ਦੀ ਲੋੜ ਹੋਵੇਗੀ। ਸ਼ੁੱਕਰਵਾਰ ਨੂੰ ਪ੍ਰਧਾਨ ਮੰਤਰੀ justin trudeau ਨੇ ਟੋਰਾਂਟੋ 'ਚ ਆਪਣੀ ਨਵੀਂ ਬਣੀ Canada America ਰਿਲੇਸ਼ਨਸ਼ਿਪ ਕੌਂਸਲ ਨਾਲ ਮੁਲਾਕਾਤ ਕੀਤੀ, ਜਿਸ ਨੂੰ ਉਹਨਾਂ Trump ਦੀ Tariff ਧਮਕੀ ਨਾਲ ਨਜਿੱਠਣ ਲਈ ਫੈਡਰਲ ਸਰਕਾਰ ਦੀ ਮਦਦ ਵਾਸਤੇ ਸੱਦਿਆ ਸੀ। ਇਸ ਅਠਾਰਾਂ ਮੈਂਬਰੀ ਕੌਂਸਲ ਵਿੱਚ ਆਟੋ ਸੈਕਟਰ, ਯੂਨੀਅਨ ਉਦਯੋਗ, ਖੇਤੀਬਾੜੀ ਦੇ ਪ੍ਰਤੀਨਿਧੀ ਸ਼ਾਮਲ ਸਨ। ਟਰੂਡੋ ਨੇ ਆਖਿਆ, ਜੇ ਆਉਣ ਵਾਲਾ ਸਮਾਂ ਅਮਰੀਕੀ ਪ੍ਰਸ਼ਾਸਨ ਟੈਰਿਫਾਂ ਨਾਲ ਅੱਗੇ ਵਧਦਾ ਹੈ ਤਾਂ ਅਸੀਂ ਕਾਰਵਾਈ ਕਰਨ 'ਚ ਸੰਕੋਚ ਨਹੀਂ ਕਰਾਂਗੇ। ਅਸੀਂ ਜਵਾਬ ਦੇਵਾਂਗੇ, ਸਭ ਕੁਝ ਵਿਚਾਰ ਅਧੀਨ ਹੈ। ਟਰੂਡੋ ਨੇ ਅੱਗੇ ਕਿਹਾ ਕਿ ਜੇਕਰ ਇੱਕ ਮਾੜੀ ਸਥਿਤੀ ਯਾਨੀ ਵਪਾਰ ਯੁੱਧ ਵਾਪਰਦਾ ਹੈ ਤਾਂ Canada ਨੂੰ ਦਰਸਾਉਣਾ ਪਵੇਗਾ ਕਿ ਵਪਾਰਕ ਲੜਾਈ ਵਿੱਚ ਕੋਈ ਵੀ ਜੇਤੂ ਨਹੀਂ ਹੁੰਦਾ ਤੇ ਨਾਲ ਹੀ Tariff ਤੋਂ ਸਭ ਤੋਂ ਵੱਧ ਪ੍ਰਭਾਵਿਤ ਲੋਕਾਂ ਦਾ ਸਮਰਥਨ ਕੀਤਾ ਜਾਵੇ। ਜੇਕਰ ਇੱਕ ਖੇਤਰ ਜਾਂ ਇੱਕ ਉਦਯੋਗ ਕੈਨੇਡੀਅਨਾਂ ਦਾ ਬਚਾਅ ਕਰਨ ਦਾ ਇੱਕ ਵੱਡਾ ਬੋਝ ਚੁੱਕਦਾ ਹੈ ਤਾਂ ਅਸੀਂ ਇਹ ਯਕੀਨੀ ਬਣਾਵਾਂਗੇ ਕਿ ਸਾਰੇ ਕੈਨੇਡੀਅਨ ਉਸ ਖੇਤਰ ਜਾਂ ਉਦਯੋਗ ਨੂੰ ਸਮਰਥਨ ਦੇਣ ਲਈ ਅੱਗੇ ਆਉਣ। ਅਸੀਂ ਇਸ 'ਚ ਇਕੱਠੇ ਹਾਂ। ਵਾਸ਼ਿੰਗਟਨ ਡੀਸੀ ਵਿੱਚ ਪੱਤਰਕਾਰਾਂ ਨਾਲ ਗੱਲ ਕਰਦਿਆਂ ਹੋਇਆਂ ਵਿਦੇਸ਼ੀ ਮੰਤਰੀ ਮੈਲਨੀ ਜੋਲੀ ਨੇ ਕਿਹਾ ਕਿ ਜਿਨ੍ਹਾਂ ਅਮਰੀਕੀ ਸੰਸਥਾ ਨਾਲ ਉਹ ਗੱਲ ਕਰ ਰਹੇ ਨੇ, ਉਹ ਵਪਾਰ ਯੁੱਧ ਤੇ ਇਸ ਦੇ ਪ੍ਰਭਾਵ ਦੀ ਸੰਭਾਵਨਾ ਨੂੰ ਲੈ ਕੇ ਨਾ ਸਿਰਫ ਹੈਰਾਨ ਨੇ, ਸਗੋਂ ਬਹੁਤ ਚਿੰਤਿਤ ਨੇ। ਟੋਰਾਂਟੋ ਦੇ ਦਸ ਹਜ਼ਾਰ ਤੋਂ ਵੱਧ ਬਜ਼ੁਰਗ ਬੁਢਾਪੇ ਦੇ ਲਾਭਾਂ ਤੋਂ ਵਾਂਝੇ ਨੇ। ਇੱਕ ਰਿਪੋਰਟ ਨੇ ਇਹ ਹੈਰਾਨੀਜਨਕ ਖੁਲਾਸਾ ਕੀਤਾ ਹੈ। ਨੈਸ਼ਨਲ ਇੰਸਟੀਚਿਊਟ ਔਨ ਏਜਿੰਗ ਦੇ ਪਾਲਿਸੀ ਸਾਥੀ ਦਾ ਕਹਿਣਾ ਹੈ ਕਿ O A S application ਪ੍ਰਕਿਰਿਆ ਕਾਫੀ ਗੁੰਝਲਦਾਰ ਹੋ ਸਕਦੀ ਹੈ। ਵੈਲਸਲੇ ਇੰਸਟੀਚਿਊਟ ਅਤੇ ਓਪਨ ਪਾਲਿਸੀ ਓਨਟਾਰੀਓ ਦੀ ਨਵੀਂ ਖੋਜ ਦੇ ਅਨੁਸਾਰ ਦਸ ਹਜ਼ਾਰ ਤੋਂ ਵੱਧ ਘੱਟ ਆਮਦਨੀ ਵਾਲੇ ਟੋਰਾਂਟੋਨੀਅਨ ਓਲਡ ਏਜ ਸਿਕਿਉਰਿਟੀ ਲਾਭਾਂ ਤੱਕ ਪਹੁੰਚ ਨਹੀਂ ਕਰ ਰਹੇ, ਜਿਨ੍ਹਾਂ ਦੇ ਉਹ ਹੱਕਦਾਰ ਨੇ। ਲਵਾਰਿਸ ਲਾਭਾਂ ਦੀ ਰਿਪੋਰਟ ਅੱਗੇ ਇਹ ਦਰਸਾਉਂਦੀ ਹੈ ਕਿ ਕੁਝ ਸਮੂਹ, ਜਿਨ੍ਹਾਂ ਵਿੱਚ ਨਸਲੀ ਵਿਅਕਤੀਆਂ ਅਤੇ ਅੰਗਰੇਜ਼ੀ ਜਾਂ ਫ੍ਰੈਂਚ ਵਿੱਚ ਸੀਮਿਤ ਮੁਹਾਰਤ ਵਾਲੇ ਲੋਕ ਸ਼ਾਮਿਲ ਨੇ, ਉਹਨਾਂ ਦੇ ਗੁਆਚ ਜਾਣ ਦੀ ਸਭ ਤੋਂ ਵੱਧ ਸੰਭਾਵਨਾ ਹੈ। ਨੈਸ਼ਨਲ ਇੰਸਟੀਚਿਊਟ ਔਨ ਏਜਿੰਗ ਦੇ ਪਾਲਿਸੀ ਫੈਲੋ ਨੇ ਕਿਹਾ ਹੈ ਕਿ ਜ਼ਿਆਦਾਤਰ ਲੋਕ O A S ਨੂੰ ਇੱਕ ਬਹੁਤ ਹੀ ਸਧਾਰਨ ਪ੍ਰੋਗਰਾਮ ਦੇ ਰੂਪ ਦੇ ਵਿੱਚ ਸੋਚਦੇ ਨੇ। ਤੁਸੀਂ ਪੈਂਹਠ ਸਾਲ ਦੇ ਹੋ ਜਾਂਦੇ ਹੋ ਤੇ ਤੁਸੀਂ ਅਰਜ਼ੀ ਦਿੰਦੇ ਹੋ ਤੇ ਜਿੰਨਾ ਚਿਰ ਤੁਸੀਂ Canada 'ਚ ਚੰਗੇ ਸਮੇਂ ਲਈ ਹੋ, ਤਦ ਤੱਕ ਤੁਸੀਂ ਯੋਗਤਾ ਪੂਰੀ ਕਰਦੇ ਹੋ।
ਟੋਰਾਂਟੋ 'ਚ ਪ੍ਰਵਾਸੀਆਂ ਦੀ ਵੱਧ ਗਿਣਤੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਉਹਨਾਂ ਕਿਹਾ ਕਿ ਬਹੁਤ ਸਾਰੇ ਲੋਕਾਂ ਲਈ ਅਰਜ਼ੀ ਦੀ ਪ੍ਰਕਿਰਿਆ ਬਹੁਤ ਕੰਪਲਿਕੇਟਿਡ ਹੋ ਸਕਦੀ ਹੈ। ਸਟੈਪਲਟਨ ਨੇ ਕਿਹਾ ਕਿ ਪ੍ਰਵਾਸੀਆਂ ਨੂੰ ਪ੍ਰਭਾਵਿਤ ਕਰਨ ਵਾਲੇ ਨਿਯਮ ਉਹਨਾਂ ਲੋਕਾਂ ਨਾਲੋਂ ਬਹੁਤ ਵੱਖਰੇ ਨੇ ਜੋ ਉਹਨਾਂ ਲੋਕਾਂ ਤੇ ਲਾਗੂ ਹੁੰਦੇ ਨੇ ਜੋ ਇੱਥੇ ਆਪਣੀ ਸਾਰੀ ਉਮਰ ਰਹੇ ਨੇ, ਅਤੇ ਇਹ ਸ਼ਾਇਦ ਉਲਝਣ ਦਾ ਸਰੋਤ ਹੈ। ਓ ਐਸ ਪ੍ਰੋਗਰਾਮ ਕੈਨੇਡੀਅਨ ਨਾਗਰਿਕਾਂ ਜਾਂ ਪੈਂਹਠ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਕਾਨੂੰਨੀ ਨਿਵਾਸੀਆਂ ਨੂੰ ਮਹੀਨਾਵਾਰ ਪੈਨਸ਼ਨ ਪ੍ਰਦਾਨ ਕਰਦਾ ਹੈ, ਜੋ ਅਠਾਰਾਂ ਸਾਲ ਦੀ ਉਮਰ ਤੋਂ ਲੈ ਕੇ ਘੱਟੋ-ਘੱਟ ਦਸ ਸਾਲਾਂ ਤੋਂ Canada ਦੇ ਵਿੱਚ ਰਹੇ ਨੇ। ਰਿਪੋਰਟ ਦੇ ਅਨੁਸਾਰ ਤਿਰਾਸੀ ਫੀਸਦੀ ਬਜ਼ੁਰਗ ਟੋਰਾਂਟੋਨੀਅਨ ਦੋ ਹਜ਼ਾਰ ਵੀਹ ਵਿੱਚ ਓਲਡ ਏਜ ਸਿਕਿਉਰਿਟੀ ਪ੍ਰਾਪਤ ਕਰ ਰਹੇ ਨੇ। ਟੋਰਾਂਟੋ ਦੇ ਵਿੱਚ ਦਿਖਾਈ ਦੇਣ ਵਾਲੀਆਂ ਘੱਟ ਗਿਣਤੀਆਂ ਵਿੱਚ ਅਪਟੇਕ ਦਾ ਪੱਧਰ ਅਠੱਤਰ ਪ੍ਰਤੀਸ਼ਤ ਹੈ। ਟੋਰਾਂਟੋ 'ਚ ਘੱਟ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੇ ਹੁਨਰ ਵਾਲੇ ਲੋਕਾਂ ਲਈ ਇਹ ਅੱਸੀ ਫੀਸਦੀ ਸੀ। ਟੋਰਾਂਟੋ 'ਚ ਉੱਨੀ ਸੌ ਅੱਸੀ ਤੋਂ ਬਾਅਦ ਆਏ ਪ੍ਰਵਾਸੀਆਂ ਵਿੱਚ ਇਹ ਛਿਹੱਤਰ ਫੀਸਦੀ ਸੀ। ਰਿਪੋਰਟ ਟੋਰਾਂਟੋ ਵਾਸੀਆਂ 'ਚ ਓ ਐਸ ਅਪਟੇਕ ਦੀ ਜਾਂਚ ਕਰਨ ਲਈ ਸਟੈਟਿਸਟਿਕਸ Canada ਦੇ ਸਰਵੇਖਣ ਤੇ ਜਨਗਣਨਾ ਡੇਟਾ ਦੀ ਵਰਤੋਂ ਕਰਦੀ ਹੈ ਤੇ ਇਸ ਡੇਟਾ ਨੂੰ ਆਮਦਨ, ਇਮੀਗ੍ਰੇਸ਼ਨ ਸਥਿਤੀ, ਦਿੱਖ, ਘੱਟ ਗਿਣਤੀ ਸਥਿਤੀ ਤੇ ਭਾਸ਼ਾ ਦੀ ਮੁਹਾਰਤ ਦੁਆਰਾ ਅੱਗੇ ਤੋੜਿਆ ਜਾਂਦਾ ਹੈ। ਵੈਲਸਲੇ ਇੰਸਟੀਚਿਊਟ ਦੇ ਖੋਜਕਰਤਾ ਕ੍ਰਿਸਟੀਨ ਸ਼ੈਪਾਰਡ ਨੇ ਕਿਹਾ ਹੈ ਕਿ ਰਿਪੋਰਟ ਦਾ ਉਦੇਸ਼ ਪ੍ਰੋਗਰਾਮ ਲਈ ਅਰਜ਼ੀ ਦੇਣ ਦੀ ਪ੍ਰਕਿਰਿਆ ਨੂੰ ਆਸਾਨ ਬਣਾਉਣ ਦੀ ਮਹੱਤਤਾ ਨੂੰ ਉਜਾਗਰ ਕਰਨਾ ਹੈ। ਰੁਜ਼ਗਾਰ ਅਤੇ ਸਮਾਜਿਕ ਵਿਕਾਸ Canada ਦੇ ਬੁਲਾਰੇ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਯੋਗ ਵਿਅਕਤੀ ਵੱਧ ਮਹੀਨਾਵਾਰ ਰਕਮ ਦੇ ਬਦਲੇ ਆਪਣੀ ਓ ਐਸ ਪੈਨਸ਼ਨ ਪ੍ਰਾਪਤ ਕਰਨ 'ਚ ਦੇਰੀ ਕਰਨ ਦੀ ਚੋਣ ਕਰ ਸਕਦੇ ਨੇ। ਇਹ ਸਵੈ ਇੱਛਤ ਮੁਲਤਵੀ ਪ੍ਰਬੰਧ ਵਿਅਕਤੀਆਂ ਨੂੰ ਆਪਣੀ ਓ ਐਸ ਪੈਨਸ਼ਨ ਇਕੱਠੀ ਕਰਨਾ ਸ਼ੁਰੂ ਕਰਨ ਲਈ ਸੱਤਰ ਸਾਲ ਦੀ ਉਮਰ ਤੱਕ ਉਡੀਕ ਕਰਨ ਤੇ ਹਰ ਮਹੀਨੇ ਆਪਣੀ ਪੈਨਸ਼ਨ 'ਚ ਸਿਫਰ ਇਸ਼ਾਰੀਆ ਛੇ ਫੀਸਦੀ ਵਾਧਾ ਕਰਨ ਦਾ ਆਪਸ਼ਨ ਦਿੰਦਾ ਹੈ, ਜੋ ਕਿ ਮੁਲਤਵੀ ਹੋਣ ਦੇ ਹਰੇਕ ਪੂਰੇ ਸਾਲ ਲਈ ਕੁੱਲ ਸੱਤ ਇਸ਼ਾਰੀਆ ਦੋ ਫੀਸਦੀ ਹੈ। ਬੁਲਾਰੇ ਨੇ ਨੋਟ ਕੀਤਾ ਹੈ ਕਿ ਸੱਤਰ ਸਾਲ ਅਤੇ ਇਸ ਤੋਂ ਵੱਧ ਉਮਰ ਦੇ ਬਜ਼ੁਰਗਾਂ ਨੂੰ ਪੈਨਸ਼ਨ ਪ੍ਰਾਪਤ ਕਰਨ ਦਾ ਪ੍ਰਤੀਸ਼ਤ ਦੋ ਹਜ਼ਾਰ ਤੇਈ ਚੌਵੀ ਵਿੱਤੀ ਸਾਲ 'ਚ ਸੱਤਰ ਸਾਲ ਤੇ ਇਸ ਤੋਂ ਵੱਧ ਉਮਰ ਦੇ ਯੋਗ ਬਜ਼ੁਰਗਾਂ ਦੀ ਅਨੁਮਾਨਿਤ ਕੁੱਲ ਗਿਣਤੀ ਦਾ ਨੜਿਨਵੇਂ ਫੀਸਦੀ ਸੀ। ਖੋਜ ਨੋਟ ਕਰਦੀ ਹੈ ਕਿ ਇਹ ਸੰਭਵ ਹੈ ਕਿ ਮਹੀਨਾਵਾਰ ਪੈਨਸ਼ਨ ਅਦਾਇਗੀ ਨੂੰ ਵੱਧ ਤੋਂ ਵੱਧ ਕਰਨ ਲਈ ਰਿਕਵਰੀ ਟੈਕਸ ਅਤੇ ਰਣਨੀਤਿਕ ਮੁਲਤਵੀ ਕੁਝ ਵਿਅਕਤੀਆਂ ਲਈ ਭੂਮਿਕਾ ਨਿਭਾਉਂਦੇ ਨੇ ਜੋ ਹਜੇ ਸੱਤਰ ਸਾਲ ਦੇ ਨਹੀਂ ਹੋਏ। ਹਾਲਾਂਕਿ ਸੱਤਰ ਸਾਲ ਅਤੇ ਇਸ ਤੋਂ ਵੱਧ ਉਮਰ ਦੇ ਯੋਗ ਵਿਅਕਤੀਆਂ ਵਿੱਚ ਮੁਲਤਵੀ ਹੋਣ ਦੀ ਇੱਕ ਵੱਡੀ ਗਿਣਤੀ ਸੀ। ਭਾਵ ਇੱਕ ਵੱਡੀ ਗਿਣਤੀ ਵਿੱਚ ਲੋਕ ਓ ਐਸ ਦਾ ਦਾਅਵਾ ਨਹੀਂ ਕਰ ਰਹੇ। ਭਾਵੇਂ ਇੱਕ ਵਾਰ ਮੁਲਤਵੀ ਕਰਨ ਦਾ ਮਤਲਬ ਭੁਗਤਾਨ ਨੂੰ ਵੱਧ ਤੋਂ ਵੱਧ ਕਰਨਾ ਨਹੀਂ ਹੈ ਤੇ ਇਸ ਦਾ ਸਿੱਧਾ ਮਤਲਬ ਨਹੀਂ ਹੈ ਕਿ ਭੁਗਤਾਨ ਦਾ ਦਾਅਵਾ ਕਰਨਾ। Canadian Association of Retired Persons ਦੇ ਪ੍ਰਧਾਨ ਰੂਡੀ ਬੁਟੇਗਨੋਲ ਨੇ ਕਿਹਾ ਕਿ ਰਿਪੋਰਟ ਦੇ ਨਤੀਜੇ ਦਰਸਾਉਂਦੇ ਨੇ ਕਿ ਬਜ਼ੁਰਗਾਂ ਨੂੰ ਆਮ ਤੌਰ ਤੇ ਕਿਸ ਤਰ੍ਹਾਂ ਦੀਆਂ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਕਿਹਾ ਕਿ ਬਹੁਤ ਸਾਰੇ ਬਜ਼ੁਰਗ ਅਲੱਗ-ਥਲੱਗ ਨੇ ਤੇ ਨਹੀਂ ਜਾਣਦੇ ਕਿ ਓ ਐਸ ਵਰਗੀ ਅਰਜ਼ੀ ਨਾਲ ਮਦਦ ਮੰਗਣੀ ਕਿੱਥੋਂ ਸ਼ੁਰੂ ਕਰਨੀ ਹੈ।
ਜ਼ਿਕਰ ਖਾਸ ਹੈ ਕਿ O A S ਘੱਟ ਆਮਦਨੀ ਵਾਲੇ ਬਜ਼ੁਰਗ ਬਾਲਗਾਂ ਵਿੱਚ ਗਰੀਬੀ ਘਟਾਉਣ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਅਦਾ ਕਰਦਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨੌਜਵਾਨਾਂ ਦੀ ਬੇਰੁਜ਼ਗਾਰੀ ਦਰ ਵੱਧ ਰਹੀ ਹੈ। ਸਟੈਟਿਸਟਿਕਸ Canada ਦੇ ਅੰਕੜੇ ਸਾਹਮਣੇ ਆਏ ਨੇ। ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਹਜ਼ਾਰ ਤੇਈ ਦੀ ਇਸੇ ਮਿਆਦ ਦੇ ਮੁਕਾਬਲੇ ਨੌਜਵਾਨਾਂ ਦੀ ਬੇਰੁਜ਼ਗਾਰੀ ਦਰ ਦੇ ਵਿੱਚ ਚਾਰ ਦਸ਼ਮਲਵ ਪੰਜ ਫੀਸਦੀ ਦਾ ਵਾਧਾ ਹੋਇਆ। ਬਹੁਤ ਸਾਰੇ ਨੌਜਵਾਨ ਅਜਿਹੇ ਨੇ ਜਿਨ੍ਹਾਂ ਨੂੰ ਫੁੱਲ ਟਾਈਮ ਤਾਂ ਛੱਡੋ, ਪਾਰਟ ਟਾਈਮ ਜੌਬ ਮਿਲਣਾ ਵੀ ਔਖਾ ਹੋ ਗਿਆ। ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ ਵਿੱਚ ਦੂਜੇ ਸਾਲ ਦੀ ਰਾਜਨੀਤੀ ਸ਼ਾਸਤਰ ਦੀ ਵਿਦਿਆਰਥੀ ਕੈਸੈਂਦਰਾ ਓਗਲੀਨੋ ਪਿਛਲੀਆਂ ਗਰਮੀਆਂ ਤੋਂ ਕੰਮ ਦੀ ਭਾਲ ਕਰ ਰਹੀ ਹੈ। ਆਨਲਾਈਨ ਨੌਕਰੀ ਦੀਆਂ ਇੱਕ ਸੌ ਵੀਹ ਤੋਂ ਵੱਧ ਅਰਜ਼ੀਆਂ ਭੇਜਣ ਦੇ ਬਾਵਜੂਦ ਓਗਲੀਨੋ ਦਾ ਕਹਿਣਾ ਹੈ ਕਿ ਉਸਨੇ ਅਜੇ ਤੱਕ ਇੱਕ ਸਥਾਈ ਸਥਿਤੀ ਪ੍ਰਾਪਤ ਕਰਨੀ ਹੈ। ਉਹ ਕਹਿੰਦੀ ਹੈ, ਮੈਨੂੰ ਮਹਿਸੂਸ ਹੁੰਦਾ ਹੈ ਕਿ ਮੈਂ ਸੱਚਮੁੱਚ ਕਿਤੇ ਵੀ ਨਹੀਂ ਪਹੁੰਚ ਪਾ ਰਹੀ ਤੇ ਮੈਨੂੰ ਇਹ ਨਹੀਂ ਪਤਾ ਕਿ ਮੇਰੇ ਰਿਜ਼ਿਊਮੇ ਦੇ ਵਿੱਚ ਕੀ ਗਲਤੀਆਂ ਨੇ। ਮੈਨੂੰ ਲੱਗਦਾ ਹੈ ਕਿ ਮੈਨੂੰ ਸ਼ਾਇਦ ਦੋ ਜਾਂ ਤਿੰਨ ਵਾਰ ਇੰਟਰਵਿਊ ਲਈ ਬੁਲਾਇਆ ਗਿਆ ਸੀ। ਹਾਲਾਂਕਿ ਉਸਨੇ ਪੈਸੀਫਿਕ ਨੈਸ਼ਨਲ ਐਗਜ਼ੀਬਿਸ਼ਨ ਵਿੱਚ ਇੱਕ ਲਾਟਰੀ ਵਿਕਰੇਤਾ ਵਜੋਂ ਇੱਕ ਮੌਸਮੀ ਨੌਕਰੀ ਕੀਤੀ, ਇਹ ਸਿਰਫ ਕੁਝ ਹਫ਼ਤਿਆਂ ਲਈ ਸੀ। ਅੰਡਰ ਗ੍ਰੈਜੂਏਟ ਵਿਦਿਆਰਥੀ ਦਾ ਕਹਿਣਾ ਹੈ ਕਿ ਸਥਿਰ ਆਮਦਨ ਦੀ ਘਾਟ ਨੇ ਉਸ ਨੂੰ ਆਪਣੇ ਪਰਿਵਾਰ ਨਾਲ ਵਾਪਸ ਜਾਣ ਲਈ ਮਜਬੂਰ ਕਰ ਦਿੱਤਾ ਹੈ। ਓਗਲੀਨੋ ਦਾ ਤਜਰਬਾ ਬਹੁਤ ਸਾਰੇ ਨੌਜਵਾਨ ਬ੍ਰਿਟਿਸ਼ ਕੋਲੰਬੀਅਨਾਂ ਲਈ ਵੱਧ ਰਹੀ ਚੁਣੌਤੀ ਨੂੰ ਉਜਾਗਰ ਕਰਦਾ ਹੈ, ਕਿਉਂਕਿ ਹਾਲ ਹੀ ਦੇ ਅੰਕੜਿਆਂ ਤੋਂ ਪਤਾ ਲੱਗਾ ਹੈ ਕਿ ਸੂਬੇ ਦੀ ਨੌਜਵਾਨ ਬੇਰੁਜ਼ਗਾਰੀ ਦਰ ਵਿੱਚ ਵਾਧਾ ਹੋਇਆ ਹੈ। ਸਟੈਟਿਸਟਿਕਸ Canada ਦੇ ਦਸੰਬਰ ਦੋ ਹਜ਼ਾਰ ਚੌਵੀ ਲਈ ਲੇਬਰ ਫੋਰਸ ਸਰਵੇਖਣ, ਜੋ ਕਿ ਪਿਛਲੇ ਹਫ਼ਤੇ ਜਾਰੀ ਕੀਤਾ ਗਿਆ ਸੀ, ਉਸ ਦੇ ਅਨੁਸਾਰ ਦਸੰਬਰ ਵਿੱਚ ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਵਿਅਕਤੀਆਂ ਲਈ ਬੇਰੁਜ਼ਗਾਰੀ ਦੀ ਦਰ ਬਾਰਾਂ ਦਸ਼ਮਲਵ ਨੌਂ ਫੀਸਦੀ ਹੋ ਗਈ, ਜੋ ਕਿ ਦੋ ਹਜ਼ਾਰ ਤੇਈ ਦੀ ਇਸੇ ਮਿਆਦ ਦੇ ਮੁਕਾਬਲੇ ਸਾਢੇ ਚਾਰ ਫੀਸਦੀ ਵਾਧਾ ਦਰਸਾਉਂਦੀ ਹੈ। ਸਟੈਟਿਸਟਿਕਸ Canada ਦੇ ਵਿਸ਼ਲੇਸ਼ਕ ਅਤੇ ਅਰਥ ਸ਼ਾਸਤਰੀ ਪੀਪਾ ਓਬਰਾਇਨ ਦਾ ਕਹਿਣਾ ਹੈ ਕਿ ਇਹ ਵਾਧਾ ਇੱਕ ਵਿਆਪਕ ਰੁਝਾਨ ਦਾ ਹਿੱਸਾ ਹੈ। ਇੱਥੇ ਇੱਕ ਉੱਪਰ ਵੱਲ ਰੁਝਾਨ ਰਿਹਾ ਹੈ ਜੋ ਅਸੀਂ ਜਨਵਰੀ ਦੋ ਹਜ਼ਾਰ ਚੌਵੀ ਤੋਂ ਵੇਖ ਰਹੇ ਹਾਂ। ਇਸ ਲਈ ਅਸਲ 'ਚ ਪਿਛਲੇ ਸਾਲ ਤੋਂ B C 'ਚ ਨੌਜਵਾਨ ਬੇਰੁਜ਼ਗਾਰੀ ਜਨਵਰੀ ਤੋਂ ਅਗਸਤ ਤੱਕ ਲਗਾਤਾਰ ਵੱਧ ਰਹੀ ਹੈ ਤੇ ਉਦੋਂ ਤੋਂ ਇਹ ਕਾਫੀ ਪੱਧਰਾ ਹੋ ਗਿਆ ਹੈ। ਪੂਰੇ Canada 'ਚ ਪਿਛਲੇ ਸਾਲ ਦੌਰਾਨ ਨੌਜਵਾਨਾਂ ਦੇ ਰੁਜ਼ਗਾਰ ਵਿੱਚ ਫੁੱਲ ਟਾਈਮ ਅਹੁਦਿਆਂ ਵਿੱਚ ਉਨਤਾਲੀ ਹਜ਼ਾਰ ਅਤੇ ਪਾਰਟ ਟਾਈਮ ਰੋਲ ਵਿੱਚ ਚੌਂਤੀ ਹਜ਼ਾਰ ਦਾ ਵਾਧਾ ਹੋਇਆ ਹੈ। ਪਰ ਜਦੋਂ ਤੁਸੀਂ B C ਦੀ ਸਥਿਤੀ ਨੂੰ ਵੇਖਦੇ ਹੋ ਤਾਂ ਕਹਾਣੀ ਬਦਲ ਜਾਂਦੀ ਹੈ, ਓਬਰਾਇਨ ਇਹੀ ਸਮਝਦਾ ਹੈ। ਅੰਕੜੇ ਦੱਸਦੇ ਨੇ ਕਿ B C ਨੇ ਦਸੰਬਰ ਦੋ ਹਜ਼ਾਰ ਤੇਈ ਤੇ ਦਸੰਬਰ ਦੋ ਹਜ਼ਾਰ ਚੌਵੀ ਦਰਮਿਆਨ ਪੱਚੀ ਹਜ਼ਾਰ ਫੁੱਲ ਟਾਈਮ ਨੌਜਵਾਨਾਂ ਦੀਆਂ ਨੌਕਰੀਆਂ 'ਚ ਕਮੀ ਵੇਖੀ, ਜਦਕਿ ਪਾਰਟ ਟਾਈਮ ਅਹੁਦਿਆਂ ਦੀ ਗਿਣਤੀ ਬੱਤੀ ਹਜ਼ਾਰ ਵਧੀ। ਓਬਰਾਇਨ ਦਾ ਕਹਿਣਾ ਹੈ ਕਿ ਇਹ ਅੰਸ਼ਕ ਤੌਰ ਤੇ ਹੈ ਕਿਉਂਕਿ ਬਹੁਤ ਸਾਰੇ ਨੌਜਵਾਨ ਸਕੂਲ ਨੂੰ ਸੰਤੁਲਿਤ ਕਰਦੇ ਹੋਏ ਪਾਰਟ ਟਾਈਮ ਕੰਮ ਨੂੰ ਤਰਜੀਹ ਦਿੰਦੇ ਨੇ। ਉਹਨਾਂ ਕਿਹਾ ਕਿ ਬਹੁਤ ਸਾਰੇ ਨੌਜਵਾਨ ਜੋ ਇਸ ਸਮੇਂ ਬੇਰੁਜ਼ਗਾਰ ਨੇ, ਪਹਿਲਾਂ ਸਕੂਲ 'ਚ ਪੜ੍ਹਦੇ ਸਨ ਤੇ ਹੁਣ ਨੌਕਰੀ ਲੱਭ ਰਹੇ ਨੇ। ਚੁਣੌਤੀਆਂ ਦੇ ਬਾਵਜੂਦ ਸੂਬਾਈ ਸਰਕਾਰ ਨੇ ਲੇਬਰ ਮਾਰਕੀਟ ਵਿੱਚ ਵਿਆਪਕ ਲਾਭਾਂ ਨੂੰ ਉਜਾਗਰ ਕੀਤਾ ਹੈ। ਬੀਤੇ ਹਫ਼ਤੇ ਇੱਕ ਬਿਆਨ ਵਿੱਚ B C ਦੀ ਨੌਕਰੀਆਂ, ਆਰਥਿਕ ਵਿਕਾਸ ਤੇ ਨਵੀਨਤਾ ਬਾਰੇ ਮੰਤਰੀ ਡਾਇਨਾ ਗਿਬਸਨ ਨੇ ਕਿਹਾ ਸੀ ਕਿ ਪ੍ਰੋਵਿੰਸ ਨੇ ਦਸੰਬਰ ਵਿੱਚ ਚੌਦਾਂ ਹਜ਼ਾਰ ਸੌ ਨੌਕਰੀਆਂ ਸ਼ਾਮਿਲ ਕੀਤੀਆਂ ਨੇ, ਜਿਨ੍ਹਾਂ ਵਿੱਚ ਸਤਾਸੀ ਸੌ ਨੌਜਵਾਨਾਂ ਦੀਆਂ ਨੌਕਰੀਆਂ ਸ਼ਾਮਿਲ ਨੇ।
ਜਦਕਿ ਪਿਛਲੇ ਮਹੀਨੇ ਹੋਰ ਨਵੀਆਂ ਅਸਾਮੀਆਂ ਉਪਲਬਧ ਸਨ। ਪ੍ਰਾਂਤ ਦਾ ਕਹਿਣਾ ਹੈ ਕਿ ਲੇਬਰ ਫੋਰਸ ਤੇਜ਼ੀ ਨਾਲ ਵਧੀ ਹੈ, ਲਗਭਗ ਬਾਰਾਂ ਸੌ ਨੌਜਵਾਨ ਕੰਮ ਦੀ ਤਲਾਸ਼ ਦੇ ਵਿੱਚ ਨੇ। ਗਿਬਸਨ ਮੁਤਾਬਿਕ ਬੀਸੀ ਦਾ ਲੇਬਰ ਮਾਰਕੀਟ ਨਜ਼ਰੀਆ ਅਗਲੇ ਦਹਾਕੇ ਵਿੱਚ ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ ਤੇ ਗਣਿਤ ਕਿੱਤਿਆਂ 'ਚ ਲਗਭਗ ਇੱਕ ਲੱਖ ਸਤਾਰਾਂ ਹਜ਼ਾਰ ਨੌਕਰੀਆਂ ਨੂੰ ਦਰਸਾਵੇਗਾ। ਉਹਨਾਂ ਕਿਹਾ ਕਿ ਅਸੀਂ ਤਿੰਨ ਹਜ਼ਾਰ ਨਵੀਆਂ ਤਕਨੀਕੀ ਸੰਬੰਧਿਤ ਥਾਵਾਂ ਬਣਾਉਣ ਲਈ ਤਿੰਨ ਸਾਲਾਂ ਵਿੱਚ ਲਗਭਗ ਪਚੱਤਰ ਮਿਲੀਅਨ ਡਾਲਰ ਦਾ ਨਿਵੇਸ਼ ਕਰ ਰਹੇ ਹਾਂ, ਤਾਂ ਜੋ ਲੋਕ ਚੰਗੀਆਂ ਨੌਕਰੀਆਂ ਵਿੱਚ ਸਿਖਲਾਈ ਲੈ ਸਕਣ। ਭਰਤੀ ਮਾਹਰ ਮਾਇਕ ਸ਼ਖਟਮੈਨ ਦਾ ਕਹਿਣਾ ਹੈ ਕਿ ਨੌਜਵਾਨ ਨੌਕਰੀ ਭਾਲਣ ਵਾਲਿਆਂ ਨੂੰ ਪ੍ਰਤੀਯੋਗੀ ਬਾਜ਼ਾਰ ਵਿੱਚ ਬਾਹਰ ਨਿਕਲਣ ਲਈ ਰਣਨੀਤੀਆਂ ਅਪਣਾਉਣ ਦੀ ਲੋੜ ਹੈ। ਜ਼ਿਕਰ ਖਾਸ ਹੈ ਕਿ ਹੁਣ ਤਾਂ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਪਾਰਟ ਟਾਈਮ ਨੌਕਰੀ ਲੱਭਣ ਦੇ ਵਿੱਚ ਵੀ ਅਸਮਰੱਥ ਵੇਖੇ ਜਾ ਰਹੇ ਨੇ। ਆਰਸੀਐਮਪੀ ਨੇ ਐਡਮਿੰਟਨ ਦੇ ਵਿੱਚ ਤੇਜ਼ ਹਵਾਵਾਂ ਤੇ ਬਰਫ਼ਬਾਰੀ ਦੇ ਚੱਲਦਿਆਂ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਜੇ ਯਾਤਰਾ ਕਰੋ ਤਾਂ ਫਿਰ ਸੋਚ ਸਮਝ ਕੇ ਤੇ ਉਦੋਂ ਜੇ ਲੋੜ ਹੋਵੇ। ਜੀਟੀਏ ਦੇ ਹਿੱਸੇ ਅਗਲੇ ਹਫ਼ਤੇ ਮਾਈਨਸ ਤੀਹ ਡਿਗਰੀ ਸੈਲਸੀਅਸ ਵਰਗਾ ਮਾਹੌਲ ਬਣ ਸਕਦਾ ਹੈ। ਐਨਵਾਇਰਮੈਂਟ Canada ਨੇ ਲੋਕਾਂ ਨੂੰ ਚੇਤਾਵਨੀ ਜਾਰੀ ਕੀਤੀ ਹੈ ਕਿ ਅਗਲੇ ਹਫ਼ਤੇ ਉਹਨਾਂ ਨੂੰ ਬਹੁਤ ਸਾਰੀ ਠੰਡ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਫੈਡਰਲ ਮੌਸਮ ਏਜੰਸੀ ਦਾ ਕਹਿਣਾ ਹੈ ਕਿ ਪਿਛਲੇ ਕਈ ਸਾਲਾਂ ਦੇ ਮੁਕਾਬਲੇ ਤਾਪਮਾਨ ਘੱਟ ਹੋ ਸਕਦਾ ਹੈ। ਤੇਜ਼ ਹਵਾਵਾਂ ਤੇ ਬਰਫ਼ਬਾਰੀ ਕਾਰਨ ਐਡਮਿੰਟਨ ਖੇਤਰ ਦੇ ਵਿੱਚ ਵੀਰਵਾਰ ਰਾਤ ਨੂੰ ਡਰਾਈਵਿੰਗ ਦੇ ਮਾੜੇ ਹਾਲਾਤ ਪੈਦਾ ਹੋ ਗਏ। ਅਲਬਰਟਾ ਆਰਸੀਐਮਪੀ ਨੇ ਵੀਰਵਾਰ ਦੀ ਰਾਤ ਨੂੰ ਇੱਕ ਐਡਵਾਈਜ਼ਰੀ ਭੇਜੀ, ਜਿਸ ਵਿੱਚ ਜ਼ਿਆਦਾਤਰ ਸੂਬੇ 'ਚ ਡਰਾਈਵਿੰਗ ਦੀਆਂ ਮਾੜੀਆਂ ਸਥਿਤੀਆਂ ਬਾਰੇ ਚੇਤਾਵਨੀ ਦਿੱਤੀ ਗਈ ਹੈ ਅਤੇ ਵਾਹਨ ਚਾਲਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਜਦੋਂ ਤੱਕ ਉਹ ਬਿਲਕੁਲ ਜ਼ਰੂਰੀ ਨਾ ਹੋਵੇ, ਸੜਕਾਂ ਤੋਂ ਦੂਰ ਰਹਿਣ। ਪ੍ਰੋਵਿੰਸ ਨੇ ਐਡਮਿੰਟਨ ਖੇਤਰ 'ਚ ਬਹੁਤ ਸਾਰੇ ਭਾਈਚਾਰਿਆਂ ਸਣੇ ਸੂਬੇ ਦੇ ਕਈ ਹਿੱਸਿਆਂ 'ਚ ਖਤਰਨਾਕ ਡਰਾਈਵਿੰਗ ਹਾਲਾਤਾਂ ਲਈ ਇੱਕ ਸਲਾਹ ਵੀ ਜਾਰੀ ਕੀਤੀ ਹੈ। ਐਡਮਿੰਟਨ ਖੇਤਰ ਲਈ ਹਵਾ ਦੀ ਚੇਤਾਵਨੀ ਜਾਰੀ ਕੀਤੀ ਗਈ ਸੀ ਤੇ ਦੁਪਹਿਰ ਤੱਕ ਬਰਫ਼ਬਾਰੀ ਹੋਣ ਦੀ ਸਲਾਹ ਵੀ ਦਿੱਤੀ ਗਈ ਸੀ। ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕਰਨ ਤੋਂ ਬਾਅਦ ਇੱਕ ਮੁਕਾਬਲਤਨ ਖਰਾਬ ਹਫ਼ਤੇ ਦੇ ਬਾਅਦ, ਜਿਸ ਵਿੱਚ ਕੁਝ ਰਿਕਾਰਡ ਉੱਚੇ ਹੋਏ ਨੇ, ਖੇਤਰ 'ਚ ਮੌਸਮ ਵਿੱਚ ਅਚਾਨਕ ਤੇ ਭਿਆਨਕ ਤਬਦੀਲੀ ਦਾ ਅਨੁਭਵ ਕਰਨ ਦੀ ਉਮੀਦ ਜਤਾਈ ਜਾ ਰਹੀ ਹੈ। ਤੇਜ਼ ਉੱਤਰ ਪੱਛਮੀ ਹਵਾਵਾਂ ਦੇ ਤੇਜ਼ ਹੋਣ ਦੀ ਸੰਭਾਵਨਾ ਹੈ, ਜੋ ਕਿ ਨੱਬੇ ਕਿਲੋਮੀਟਰ ਪ੍ਰਤੀ ਘੰਟਾ ਤੱਕ ਪਹੁੰਚ ਸਕਦੀ ਹੈ। ਮੌਸਮ 'ਚ ਅਚਾਨਕ ਆਈ ਤਬਦੀਲੀ ਕਾਰਨ ਸਫ਼ਰ ਕਰਨਾ ਖਤਰਨਾਕ ਹੋ ਸਕਦਾ ਹੈ। ਇਸ ਕਰਕੇ ਆਰਸੀਐਮਪੀ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਸੋਚ ਸਮਝ ਕੇ ਸਫ਼ਰ ਕਰੋ। ਐਨਵਾਇਰਮੈਂਟ Canada ਨੇ ਚੇਤਾਵਨੀ ਦਿੱਤੀ ਹੈ ਕਿ ਸਥਾਨਕ ਸੜਕਾਂ ਅਤੇ ਹਾਈਵੇ ਤੇ ਵਿਜ਼ਿਬਿਲਟੀ ਕਾਫੀ ਤੇ ਅਚਾਨਕ ਘਟ ਕੇ ਜ਼ੀਰੋ ਤੇ ਤੇਜ਼ ਹਵਾਵਾਂ ਦੇ ਨੇੜੇ ਹੋ ਸਕਦੀ ਹੈ। ਜੀਟੀਏ ਵਾਸੀਆਂ ਵਾਸਤੇ ਇਹ ਚੇਤਾਵਨੀ ਦਿੱਤੀ ਗਈ ਹੈ। ਐਨਵਾਇਰਮੈਂਟ Canada ਨੇ ਕਿਹਾ ਹੈ ਕਿ ਢਿੱਲੀਆਂ ਵਸਤੂਆਂ ਹਵਾ ਦੁਆਰਾ ਸੁੱਟੀਆਂ ਜਾ ਸਕਦੀਆਂ ਨੇ ਤੇ ਸੱਟ ਜਾਂ ਨੁਕਸਾਨ ਦਾ ਕਾਰਨ ਬਣ ਸਕਦੀਆਂ ਨੇ। ਐਡਮਿੰਟਨ 'ਚ ਪੂਰੇ ਹਫ਼ਤੇ ਦੇ ਅੰਤ ਵਿੱਚ ਦਿਨ ਦਾ ਤਾਪਮਾਨ ਮਾਈਨਸ ਛੱਬੀ ਡਿਗਰੀ ਸੈਲਸੀਅਸ ਦੇ ਆਸ-ਪਾਸ ਤੇ ਰਾਤ ਭਰ ਦੇ ਹੇਠਲੇ ਪੱਧਰ ਦੇ ਨਾਲ ਮਾਈਨਸ ਅਠਾਰਾਂ ਡਿਗਰੀ ਸੈਲਸੀਅਸ ਦੇ ਆਲੇ-ਦੁਆਲੇ ਘੁੰਮਣ ਦੀ ਸੰਭਾਵਨਾ ਜਤਾਈ ਗਈ ਹੈ। ਟੋਰਾਂਟੋ 'ਚ ਪਿਛਲੀ ਜਨਵਰੀ 'ਚ ਸਭ ਤੋਂ ਠੰਡਾ ਤਾਪਮਾਨ ਮਾਈਨਸ ਚੌਦਾਂ ਡਿਗਰੀ ਸੀ। ਅਗਲੇ ਹਫ਼ਤੇ ਉਹਨਾਂ ਕਿਹਾ ਕਿ ਸੋਮਵਾਰ ਤੇ ਮੰਗਲਵਾਰ ਨੂੰ ਸ਼ਹਿਰ 'ਚ ਰਾਤ ਦਾ ਹੇਠਲਾ ਤਾਪਮਾਨ ਮਾਈਨਸ ਸਤਾਰਾਂ ਡਿਗਰੀ ਸੈਲਸੀਅਸ ਤੱਕ ਡਿੱਗ ਸਕਦਾ ਹੈ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
chrystia freeland ਲੜਨਗੇ ਲਿਬਰਲ ਲੀਡਰਸ਼ਿਪ ਚੋਣ, ਐਤਵਾਰ ਨੂੰ ਅਧਿਕਾਰਿਤ ਐਲਾਨ ਕਰਨ ਦੀ ਆਖੀ ਗੱਲ। ਵਿਦੇਸ਼ਾਂ ਤੋਂ ਸਿਖਲਾਈ ਪ੍ਰਾਪਤ ਡਾਕਟਰ ਹੋ ਰਹੇ ਨਾਕਾਮ, ਡਾਕਟਰਾਂ ਦੀ ਘਾਟ ਦਾ ਸਾਹਮਣਾ ਕਰ ਰਹੇ ਨੇ ਕੈਨੇਡੀਅਨ ਹਸਪਤਾਲ। Trump ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਦਾ ਸਮਾਂ ਕੀਤਾ ਗਿਆ ਤੈਅ, ਵੀਹ ਜਨਵਰੀ ਨੂੰ Canada ਦੇ ਜਵਾਬੀ ਟੈਰਿਫਾਂ ਦਾ ਹੋਵੇਗਾ ਖੁਲਾਸਾ। ਬਜ਼ੁਰਗਾਂ ਦੀਆਂ ਸਕੀਮਾਂ ਬਾਰੇ ਰਿਪੋਰਟ ਦਾ ਖੁਲਾਸਾ, ਦਸ ਹਜ਼ਾਰ ਤੋਂ ਵੱਧ ਬਜ਼ੁਰਗ ਬੁਢਾਪੇ ਦੇ ਲਾਭਾਂ ਤੋਂ ਹੋਏ ਵਾਂਝੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।